ਜੀ, ਮੈਂ ਇੱਕ ਬੜੇ ਗੰਭੀਰ ਮੁੱਦੇ ਦੇ ਉੱਤੇ ਗੱਲ ਕਰਨਾ ਚਾਹੁੰਦਾ ਸੀ ਕਿ ਜਿਵੇਂ ਸਾਡੇ ਕਿਸਾਨ ਜਿਹੜੇ ਨੇ ਸਾਰਾ ਸਾਲ ਕੰਮ ਕਰਦੇ ਨੇ ਤੇ ਆਪਣੀ ਫਸਲ ਨੂੰ ਕਿੱਦਾਂ ਆਪਣੇ ਬੱਚਿਆਂ ਵਾਂਗ ਪਾਲਦੇ ਨੇ, ਤੇ ਅਖੀਰ ਦੇ ਉੱਤੇ ਜਦੋਂ ਕਈ ਵਾਰ ਕੋਈ ਮਿਸਹੈਪਨਿੰਗ ਹੋ ਜਾਂਦੀ ਹੈ, ਅੱਗ ਲੱਗ ਜਾਂਦੀ ਹੈ, ਸੜ ਜਾਂਦੀ ਹੈ ਜਾਂ ਕੋਈ ਕੁਦਰਤੀ ਆਫਤ ਆ ਜਾਂਦੀ ਹੈ, ਤੇ ਬਹੁਤ ਦੁੱਖ ਹੁੰਦਾ, ਦਿਲ ਬੜਾ ਅੰਦਰੋਂ ਲੀਰੋ ਲੀਰ ਹੋ ਜਾਂਦਾ। ਸੋ ਹੁਣ ਵੀ ਕਈ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਨੇ ਉਹ ਸੜ ਗਈਆਂ ਨੇ ਔਰ ਬਹੁਤ ਬਿਲਕੁਲ ਰਾਖ ਹੋ ਗਈਆਂ, ਸੁਆਹ ਹੋ ਗਈਆਂ ਨੇ। ਤੇ ਮੈਂ ਇਹ ਸੋਚਦਾ ਕਿ ਸਾਨੂੰ ਸਾਰਿਆਂ ਨੂੰ ਉਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ, ਜਿਵੇਂ ਵੀ ਕਰ ਸਕਦੇ, ਜਿੰਨੀ ਵੀ ਕਰ ਸਕਦੇ ਹਾਂ। ਸਰਕਾਰਾਂ ਨੂੰ ਉਹਨਾਂ ਦੀ ਹੈਲਪ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਕਿਸਾਨਾਂ ਦੀ ਫਸਲ ਹੀ ਉਹਨਾਂ ਦਾ ਸਭ ਕੁਝ ਹੈ। ਸੋ ਅਸੀਂ ਹਾਜ਼ਰ ਹਾਂ ਜੀ, ਸਾਡੀ ਜਿੱਦਾਂ ਵੀ ਡਿਊਟੀ ਲਗਾਓਗੇ, ਸਾਡੀਆਂ ਟੀਮਾਂ ਲੱਗੀਆਂ ਹੋਈਆਂ ਇਸ ਗੱਲ ਨੂੰ ਵੇਖਣ ਵਿੱਚ ਕਿ ਕੌਣ ਕੌਣ ਕਿੱਥੇ ਕਿੱਥੇ ਕਿਵੇਂ।